ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਜਿਹੜੀਆਂ ਬਾਈ ਆਪਾਂ ਪਿੱਛੇ ਵੀਡੀਓ ਪਾਈਆਂ ਨੇ ਸਾਰੀਆਂ ਝਾੜ ਵਾਲੀਆਂ, 212 ਤੋਂ ਲੈ ਕੇ PR 126 ਹੋ ਗਈ, PR 131 ਹੋ ਗਈ, ਪੀਲੀ ਪੂਸ਼ਾ ਹੋ ਗਈ, ਪੂਸ਼ਾ 44 ਹੋ ਗਈ। ਜਿਹੜਾ ਆਪਾਂ ਏਰੀਏ 'ਚ ਤਕਰੀਬਨ ਇਹੀ ਵੈਰਾਈਟੀਆਂ ਆਪਣੇ ਵੱਧ ਲੱਗੀਆਂ ਨੇਗੀਆਂ, ਜਾਂ 28P67 ਹੋ ਗਈ ਹਾਈਬ੍ਰਿਡ। ਕੁਛ ਕੁ ਵੈਰਾਈਟੀਆਂ ਨੇ ਜਿਹੜੀਆਂ ਉਹ ਲੱਗੀਆਂ ਸੀ ਬਾਸਮਤੀ, ਜਿਵੇਂ 1847 ਜਾਂ 1718। ਜੇ ਇਹਨਾਂ ਵੈਰਾਈਟੀਆਂ ਦੀ ਬਈ ਅੱਜ ਆਪਾਂ ਉਹ ਸਾਰੀਆਂ ਵੀਡੀਓ ਜਿਹੜੀਆਂ ਆਪਾਂ ਪਿੱਛੇ ਪਾਈਆਂ ਸੀ, ਅੱਜ ਉਹਨਾਂ ਦਾ ਝਾੜ, ਕਿਉਂਕਿ ਸਾਰੀਆਂ ਵੈਰਾਈਟੀਆਂ ਉਹ ਝੁਕ ਗਈਆਂ ਸੀਗੀਆਂ ਬਈ, ਜਿਹੜਾ ਉਹਨਾਂ ਦਾ ਝਾੜ ਹੈਗਾ ਉਹ ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣ ਲੱਗੇ ਆਂਗੇ। ਜੇ ਸ਼ੁਰੂਆਤੀ ਆਪਾਂ ਸਾਰਿਆਂ ਨਾਲੋਂ ਪਹਿਲਾਂ ਬਈ ਗੱਲ ਕਰੀਏ 212 ਦੀ, 212 ਜਿਹੜੀ ਗੇਤੀ ਲੱਗੀ ਸੀ ਬਈ, ਅੱਜ ਤੋਂ ਐਂ ਲਾ ਲਓ ਵੀ ਅੱਜ 31 ਤਰੀਕ ਹੋ ਗਈ, ਜਿਹੜੀ ਉਹ 10-12 ਤਰੀਕ ਦੇ ਘਰਾਂ 'ਚ ਵੱਢੀ ਗਈ ਹੈ 212। ਕਿਉਂਕਿ ਟਾਈਮ ਦਾ ਥੋੜ੍ਹੀ ਜਿਹੀ ਹਲਚਲ ਹੋਣ ਕਰਕੇ ਸਰਕਾਰ ਨੇ ਟਾਈਮ ਪਹਿਲਾਂ ਕਰਤਾ, ਵੈਰਾਈਟੀਆਂ ਤੇ ਬੀਜ ਲੋਕਾਂ ਨੇ ਰੱਖੇ ਨਹੀਂ ਬਾਈ, ਕਿਉਂਕਿ ਉਦੋਂ ਪਿਛਲੀ ਵਾਰ ਤਾਂ 20 ਜੂਨ ਤੋਂ ਬਾਅਦ ਬਾਅਦ ਝੋਨਾ ਲੱਗਿਆ ਸੀਗਾ, ਤਾਂ ਕਰਕੇ ਹਫੜਾ ਦਫੜੀ ਦੇ ਵਿੱਚ ਬੀਜ ਬਾਹਲੇ ਇੱਧਰ ਉੱਧਰ ਹੋਏ ਆ, ਬੀਜਾਂ ਦੀ ਟਾਈਮਿੰਗ ਸਾਰਿਆਂ ਦੀ ਹੱਲ ਗਈ ਬਾਈ। 212 ਜਿਹੜੀ ਗੇਤੀ ਲੱਗ ਗਈ ਬਾਈ, ਇੱਕ ਮੌਸਮ ਖਰਾਬ ਹੋ ਗਿਆ, ਪਹਿਲਾਂ ਮੀਂਹ ਪਈ ਗਏ, ਮਗਰੋਂ ਗਰਮੀ ਜ਼ਿਆਦਾ ਹੋ ਗਈ, ਇਹਦੇ ਕਰਕੇ ਝਾੜ ਸਾਰੀਆਂ ਵੈਰਾਈਟੀਆਂ ਦੀ 10, 12, 13 ਤਰੀਕ ਤੱਕ ਜਿਹੜੀ 212 ਸਾਡੇ ਏਰੀਏ ਦੇ ਵਿੱਚ ਵੱਢੀ ਗਈ ਹੈ, ਉਹਦਾ ਝਾੜ ਤਾਂ 55 ਤੋਂ 60, 62 ਮਣ ਦੇ ਘਰਾਂ 'ਚ ਹੀ ਰਹਿ ਗਿਆ ਬਾਈ। ਜਿਹੜੇ ਉਸ ਟਾਈਮ ਦੇ ਵਿੱਚ 15-16 ਤਰੀਕ ਦੇ ਵਿੱਚ PR 131 ਵੱਢੀ ਗਈ ਹੈ ਤੇ PR 126 ਵੱਢੀ ਗਈ ਹੈ, ਉਹਦਾ 65 ਮਣ ਲਾ ਲਓ, 62 ਮਣ ਲਾ ਲਓ, 63 ਮਣ ਲਾ ਲਓ, ਇੱਥੇ ਇਹ ਝਾੜ ਰਹਿ ਗਿਆ ਬਾਈ। ਉਦੋਂ ਜੇ ਅਗਲੀਆਂ ਤਰੀਕਾਂ 'ਚ ਜੇ ਆਪਾਂ ਆਈਏ ਬਾਈ, ਜਿਹਦੇ ਵਿੱਚ ਪੀਲੀ ਪੂਸ਼ਾ ਤੇ ਪੂਸ਼ਾ 44 ਆ ਜਾਂਦੀ ਹੈਗੀ, ਉਹ 20, 22, 23 ਤਰੀਕ ਦੇ ਜਿਹੜੇ ਗੇੜ 'ਚ ਆਪਾਂ ਵੀਡੀਓ ਪਾਈ ਸੀਗੀ ਵੀ ਆਪਾਂ ਵੱਢ ਰਹੇ ਸੀਗੇ ਉਹ, ਉਹਨਾਂ ਦਾ ਜਿਹੜਾ ਝਾੜ ਹੈ ਬਾਈ, ਉਹ 76 ਮਣ, 77 ਮਣ, 78 ਮਣ, ਮੰਨ ਕੇ ਚਲੋ ਵੀ 75 ਤੇ 80 ਦੇ ਵਿੱਚ ਵਿੱਚ ਹੈ। ਤੇ ਜਿਹੜੀਆਂ ਬਾਈ ਹਜੇ ਸਾਡੇ ਮੰਨ ਕੇ ਚਲੋ 30-35% ਹਜੇ ਏਰੀਆ ਵੱਢਣ ਵਾਲਾ ਰਹਿੰਦਾ ਮੂੰਗੀ ਵਾਲੀਆਂ PR 126, ਜਿਹੜੀਆਂ PR 126 ਹੁਣ ਵਾਢੀ ਚੱਲ ਰਹੀ ਹੈ, ਬਸ ਐਸਟੀਮੇਟ ਦੇ ਹਿਸਾਬ ਨਾਲ ਬਾਈ ਉਹ 75, 77 ਲਾ ਲਓ, 75 ਲਾ ਲਓ, 73 ਲਾ ਲਓ, 70 ਤੇ 80 ਦੇ ਵਿੱਚ ਵਿੱਚ ਜਾਣਗੀਆਂ। ਜਿਹੜੀਆਂ ਅੱਜ ਤੋਂ 15 ਦਿਨਾਂ ਨੂੰ ਵੱਢੀਆਂ ਜਾਣਗੀਆਂ ਬਾਈ, ਜਿਹੜੀਆਂ ਹਜੇ ਹਰੀਆਂ ਖੜ੍ਹੀਆਂ ਨੇ ਵੀ ਕਿਸਾਨ ਭਰਾਵਾਂ ਨੇ ਲੇਟ ਹੋ ਗਏ ਮੂੰਗੀ ਕਰਕੇ, ਹੋ ਸਕਦਾ ਵੀ ਉਹ 80, 85 ਤੇ ਵੀ ਵਗ ਜਾਣ, ਕਿਉਂਕਿ ਸੈੱਲ ਬਾਹਲੀ ਹੋਊ, ਚਲੋ ਵਜਨ 'ਚ ਵੀ ਤੁਲਣਗੀਆਂ ਬਾਈ। ਹਜੇ ਬਸ ਤਕਰੀਬਨ ਆਏ ਆ ਬਾਈ, ਪੀਲੀ ਪੂਸ਼ਾ ਤੇ ਪੂਸ਼ਾ 44 ਦੀ ਤਾਂ ਵਾਢੀ ਤਕਰੀਬਨ ਹੋ ਹੀ ਗਈ, ਇਹਦਾ ਤਾਂ ਰਿਜ਼ਲਟ ਫਾਈਨਲ ਹੀ ਹੈ, ਇਕੱਲੀ PR 126 ਰਹਿੰਦੀ ਹੈ। ਤੇ ਜਿਹੜੀ 28P67 ਹੈ ਵੀਰੇ, 28P67 ਵੀ 75 ਤੋਂ ਲੈ ਕੇ 80 ਦੇ ਵਿੱਚ ਵਿੱਚ ਹੈਗੀ, ਇਸ ਤੋਂ ਵੱਧ ਨਹੀਂ ਹੈਗੀ। ਇਹ ਸਾਡੇ ਏਰੀਏ ਦੀਆਂ ਵੈਰਾਈਟੀਆਂ ਦਾ ਝਾੜ ਹੈ। ਕਮੈਂਟ ਕਰਕੇ ਬਾਈ ਜ਼ਰੂਰ ਦੱਸਿਓ ਵੀ ਤੁਹਾਡੇ ਕੀ ਝਾੜ ਰਿਹਾ। ਸੋ ਵੀਡੀਓ ਨੂੰ ਸ਼ੇਅਰ ਵੱਧ ਜ਼ਰੂਰ ਕਰ ਦਿਓ ਆਪਣੀ ਨੂੰ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਏ 'ਚ ਵੈਰਾਈਟੀਆਂ ਦਾ ਕੀ ਝਾੜ ਰਿਹਾ, ਤਾਂ ਕਿ ਜਿਹੜੀ ਵੈਰਾਈਟੀ ਵਧੀਆ ਰਹੇਗੀ ਬਾਈ ਗਾਹਾਂ ਨੂੰ ਆਪਾਂ ਲਾ ਸਕੀਏ। ਧੰਨਵਾਦ ਜੀ।